ਜਿਵੇਂ ਤੁਸੀਂ ਪਹਿਲਾਂ ਹੀ ਜਾਣੂ ਹੋ ਵੀ ਛੱਬੀ ਜਨਵਰੀ ਦੇ ਉਪਲਕਸ਼ 'ਚ ਲਾਅ ਐਂਡ ਆਰਡਰ ਦੇ ਸਬੰਧ 'ਚ ਕੱਲ੍ਹ ਫਲੈਗ ਮਾਰਚ ਵੀ ਕੱਢੇ ਗਏ ਤੇ ਹੋਟਲ ਤੇ ਢਾਬੇ, ਸਰਾਵਾਂ ਦੀ ਤੇ ਜਿਹੜੇ ਧਰਮਸ਼ਾਲਾ ਵਗੈਰਾ ਸੀ, ਉਹਨਾਂ ਦੀ ਚੈਕਿੰਗ ਕੀਤੀ ਗਈ। ਦੌਰਾਨੇ ਚੈਕਿੰਗ ਇੱਕ ਹੋਟਲ 'ਚੋਂ ਸਾਨੂੰ ਰੇਲਵੇ ਸਟੇਸ਼ਨ ਦੇ ਕੋਲੋਂ ਦੋ ਸ਼ੱਕੀ ਬੰਦੇ ਮਿਲੇ, ਜਿਨ੍ਹਾਂ ਦੇ ਨਾਮ ਜਸਵੀਰ ਸਿੰਘ ਵਾਸੀ ਅਲਵਰ ਰਾਜਸਥਾਨ ਤੇ ਯਹੀਆ ਖਾਨ ਪੁੱਤਰ ਅਮੀਨ ਖਾਨ, ਇਹ ਮੇਵਾਤ ਹਰਿਆਣਾ ਦਾ ਰਹਿਣ ਵਾਲਾ ਹੈ। ਇਹ ਕੋਈ ਆਪਦੇ ਰਹਿਣ ਦਾ ਇੱਥੇ ਕੋਈ ਕਾਰਨ ਨਹੀਂ ਦੱਸ ਸਕੇ ਵੀ ਅਸੀਂ ਇੱਥੇ ਹੋਟਲ 'ਚ ਕਿਉਂ ਰੁਕੇ ਹੋਏ ਹਾਂ ਜਾਂ ਕੀ ਗੱਲਬਾਤ ਹੈ। ਇਹਨਾਂ ਨੂੰ ਪੁੱਛਗਿੱਛ ਲਈ ਥਾਣੇ ਲਿਆਂਦਾ ਗਿਆ। ਜਦੋਂ ਇਹਨਾਂ ਤੋਂ ਪੁੱਛਗਿੱਛ ਕੀਤੀ ਗਈ ਤੇ ਉਦੋਂ ਪਤਾ ਲੱਗਿਆ ਵੀ ਇਹ ਇੱਕ ਰਾਜੂ ਨਾਮ ਦੇ ਬੰਦੇ ਲਈ ਕੰਮ ਕਰ ਰਹੇ ਹੈ, ਜੋ ਸਾਈਬਰ ਫਰਾਡ ਦਾ ਤੇ ਜਿਹੜੀ ਆ ਬੈਟਿੰਗ ਦੇ ਦੋ ਨੰਬਰ ਦੇ ਜਿਹੜੇ ਸੱਟੇ ਵਗੈਰਾ ਦਾ ਪੈਸਾ ਹੁੰਦਾ ਹੈ, ਇਹਨਾਂ ਕੋਲੇ ਇੱਕ ਫਰਜ਼ੀ ਅਕਾਊਂਟਾਂ 'ਚ ਭੇਜਦਾ, ਜਿਨ੍ਹਾਂ ਦੇ ਏ ਟੀ ਐਮ ਕਾਰਡ ਇਹਨਾਂ ਕੋਲੇ ਹੈ। ਬਾਅਦ 'ਚ ਉਸ ਰਕਮ ਨੂੰ ਥੋੜ੍ਹੀ ਥੋੜ੍ਹੀ ਰਕਮ 'ਚ ਤੋੜ ਕੇ ਤੇ ਇਹ ਅੱਗੇ ਪੀ ਓ ਐਸ ਮਸ਼ੀਨਾਂ ਰਾਹੀਂ ਅੱਗੇ ਦੋ ਫਰਮਾਂ ਦੇ ਜਿਹੜੇ ਖਾਤਿਆਂ 'ਚ ਪਾਉਂਦੇ ਆ। ਜਿਹੜੀ ਉਹ ਰਕਮ ਨੂੰ ਤੋੜ ਕੇ ਉਹਨੂੰ ਥੋੜ੍ਹੀ ਕਰ ਦਿੰਦੇ ਆ, ਜਿਹੜੀ ਇਨਕਮ ਟੈਕਸ ਵਗੈਰਾ ਦੇ ਅਤੇ ਜੀ ਐਸ ਟੀ ਦੇ ਉਹਦੇ ਨੋਰਮ 'ਚ ਨਾ ਆਵੇ, ਅਤੇ ਭਾਰਤ ਸਰਕਾਰ ਨੂੰ ਚੂਨਾ ਲਾ ਰਹੇ ਸੀਗੇ ਇਹ। ਅਤੇ ਬਾਅਦ 'ਚ ਇਹਨਾਂ ਦੀ ਪੁੱਛਗਿੱਛ ਤੋਂ ਬਾਅਦ ਇਹਨਾਂ 'ਤੇ ਐਫ ਆਈ ਆਰ ਨੰਬਰ ਸੋਲਾਂ ਅੰਡਰ ਸੈਕਸ਼ਨ ਤਿੰਨ ਸੌ ਅਠਾਰਾਂ ਚਾਰ, ਤਿੰਨ ਸੌ ਅਠੱਤੀ, ਤਿੰਨ ਸੌ ਛੱਤੀ ਦੋ ਤੇ ਤਿੰਨ ਸੌ ਚਾਲੀ ਦੋ ਬੀ ਐਨ ਐਸ ਦੇ ਇਹਨਾਂ ਦੀ ਐਫ ਆਈ ਆਰ ਦਰਜ ਕਰਕੇ ਤੇ ਇਹਨਾਂ ਦੀ ਅਰੈਸਟ ਪਾਈ ਗਈ ਹੈ।
ਮੋਬਾਈਲ ਕਿੰਨੇ ਮਿਲੇ ਹੋਏ?
ਇਹਨਾਂ ਤੋਂ ਕੁੱਲ ਤੇਰਾਂ ਮੋਬਾਈਲ ਜੀ ਵਿਦ ਸਿਮ, ਜਿਹੜੇ ਸਮਾਰਟਫੋਨ ਹੁੰਦੇ ਆ ਉਹ, ਅੱਠ ਡੈਬਿਟ ਕਾਰਡ ਤੇ ਦੋ ਪੀ ਓ ਐਸ ਮਸ਼ੀਨਾਂ ਜਿਨ੍ਹਾਂ 'ਤੇ ਆਪਾਂ ਕਾਰਡ ਸਵਾਈਪ ਕਰਕੇ ਅੱਗੇ ਬਿੱਲ ਵਗੈਰਾ ਪੇ ਕਰਦੇ ਹਾਂ, ਇਹ ਮਿਲੇ।
ਇਹ ਕਿੰਨੇ ਚਿਰ ਤੋਂ ਰਹਿ ਰਹੇ ਸੀ ਇਸ ਹੋਟਲ ਦੇ ਵਿੱਚ?
ਇਹ ਇੱਥੇ ਬਠਿੰਡੇ ਪਿਛਲੇ ਤਿੰਨ ਦਿਨਾਂ ਤੋਂ ਰੁਕੇ ਹੋਏ ਸੀਗੇ ਤੇ ਪੁੱਛਗਿੱਛ ਪਤਾ ਲੱਗਿਆ ਵੀ ਜਿਹੜਾ ਜਸਵੀਰ ਸਿੰਘ ਹੈ, ਜਿਹੜਾ ਰਾਜਸਥਾਨ ਦਾ ਰਹਿਣ ਵਾਲਾ ਹੈ, ਇਹਦੀ ਰਿਸ਼ਤੇਦਾਰੀ ਇੱਥੇ ਬੀੜ ਤਲਾਬ ਬਸਤੀਆਂ 'ਚ ਹੈ। ਇੱਥੇ ਇੱਕ ਵਿਆਹ ਅਟੈਂਡ ਕਰਨ ਆਇਆ ਸੀ ਤੇ ਉਸ ਤੋਂ ਬਾਅਦ ਇੱਥੇ ਸਟੇਸ਼ਨ 'ਤੇ ਰੁਕ ਗਏ ਸੀ ਇਹ।
ਇਹ ਦੋ ਹੀ ਹੈ ਕਿ ਹੋਰ ਵੀ ਲੋਕ ਇਹ 'ਚ ਸ਼ਾਮਲ ਨੇ?
ਹਜੇ ਤੱਕ ਤਾਂ ਇਹ ਦੋ ਹੀ ਜਿਹੜੇ ਆਪਣੇ ਇਸ ਐਫ ਆਈ ਆਰ 'ਚ ਅਰੈਸਟ ਕੀਤੇ ਗਏ ਹੈ। ਬਾਕੀ ਇਹਦੇ 'ਚ ਨਾਮ ਆਇਆ ਇੱਕ ਰਾਜੂ ਦਾ, ਜਿਹਨੂੰ ਇਹ ਕਦੇ ਮਿਲੇ ਨਹੀਂ, ਸਿਰਫ ਫੋਨ 'ਤੇ ਗੱਲਬਾਤ ਹੁੰਦੀ ਰਹੀ ਹੈ। ਉਹਦੇ ਕੁਛ ਸਾਨੂੰ ਨੰਬਰ ਮਿਲੇ ਹੈ, ਜਿਨ੍ਹਾਂ ਦੀ ਹਜੇ ਤਫਤੀਸ਼ ਜਾਰੀ ਹੈ।
ਸਰ, ਇਹਨਾਂ ਦਾ ਨੈਟਵਰਕ ਜਿਹੜਾ ਹੈ ਕਿੱਥੋਂ ਤੱਕ ਜਿਹੜਾ ਜਾਂਦਾ ਹੈ ਜੀ?
ਦੇਖੋ, ਇਹਨਾਂ ਦੇ ਤੁਹਾਨੂੰ ਮੈਂ ਮੋਡਸ ਆਪਰੈਂਡੀ ਦੱਸ ਰਿਹਾ ਵੀ ਇਹਨਾਂ ਕੋਲੇ ਜਿਹੜੇ ਬੇਨਾਮੀ ਖਾਤਿਆਂ ਦੇ ਡੈਬਿਟ ਕਾਰਡ ਸੀਗੇ ਤੇ ਉਹਨਾਂ ਨਾਲ ਜਿਹੜੇ ਖਾਤੇ ਨਾਲ ਟੈਲੀਫੋਨ ਨੰਬਰ ਜੁੜਿਆ ਹੁੰਦਾ, ਉਹ telephone SIM card with smartphone ਸੀ। ਜਦੋਂ ਵੀ ਇਹ ਸਾਈਬਰ ਫਰਾਡ ਵਗੈਰਾ ਕਰਦੇ ਆ, ਜਿਹੜੀ ਉਹਦੇ 'ਚ ਰਕਮ ਆਉਂਦੀ ਹੈ, ਇਹ ਥੋੜ੍ਹੀ ਥੋੜ੍ਹੀ ਇਹ ਬੇਨਾਮੀ ਖਾਤਿਆਂ 'ਚ ਪਾ ਦਿੰਦੇ ਆ। ਉਹ ਬੇਨਾਮੀ ਖਾਤਿਆਂ ਦੇ ਡੈਬਿਟ ਕਾਰਡ ਇਹਨਾਂ ਕੋਲੇ ਸੀ, ਜਿਹੜੇ ਅੱਗੇ ਇਹ ਬਿੱਲ ਦੇ ਉਸ ਅ, ਕਰਕੇ ਪੀਓਐਸ ਮਸ਼ੀਨਾਂ ਦੀ ਸਵੈਪਿੰਗ ਕਰਕੇ ਤੇ ਅੱਗੇ ਫਰਮਾਂ ਦੇ ਖਾਤੇ 'ਚ ਪਾ ਦਿੰਦੇ ਆ। ਜਿਵੇਂ ਮੰਨ ਲਓ ਲੱਖ ਰੁਪਇਆ ਆ ਗਿਆ, ਉਹਨੂੰ ਤਿੰਨ ਤਿੰਨ, ਚਾਰ ਚਾਰ, ਪੰਜ ਪੰਜ ਹਜ਼ਾਰ ਰੁਪਇਆ ਕਰਕੇ ਕਾਰਡ ਸਵਾਈਪ ਕਰ ਦਿੰਦੇ ਸੀ ਤੇ ਇਹਨਾਂ ਨੂੰ ਕਮਿਸ਼ਨ ਮਿਲਦਾ ਸੀ ਉਹਦੇ ਤੋਂ।
ਸ਼ਿਕਾਰ ਕਿਸ ਤਰ੍ਹਾਂ ਬਣਾਉਂਦੇ ਆ ਜੀ ਜੇ ਆਪੇ ਦੇਖੀ ਤਾਂ?
ਜਿਹੜਾ ਇਹ ਸਿਰਫ ਜਿਹੜੀ ਉਹਦੀ ਦੋ ਨੰਬਰ ਦੀ ਕਮਾਈ ਹੈ, ਉਹਨੂੰ ਹੈਂਡਲਿੰਗ ਤੇ ਰੱਖੇ ਹੋਏ ਸੀ। ਸ਼ਿਕਾਰ ਜਿਹੜੇ ਇਹਦਾ ਪਿੱਛੇ ਗੇਮ 'ਚ ਹੈਗੇ, ਜਿਵੇਂ ਰਾਜੂ ਨਾਮ ਦਾ ਬੰਦੇ ਦਾ ਨਾਮ ਸਾਹਮਣੇ ਆਇਆ, ਉਹਨੂੰ ਇਹਨਾਂ ਦੇ ਫੋਨ 'ਚ ਵੱਖਰੇ ਵੱਖਰੇ ਨਾਵਾਂ ਦੇ ਨਾਮ ਫੀਡ ਸੀ ਉਹਦਾ, ਰਾਜੂ ਸੀ, ਕਿਤੇ ਸਰਪੰਚ ਸੀ, ਕਿਤੇ ਕੁਛ ਸੀ। ਉਹ ਤੋਂ ਉਹਦੇ ਜ- ਜਦੋਂ ਪਹੁੰਚੂਗਾ ਉਦੋਂ ਪਤਾ ਲੱਗੂਗਾ ਵੀ ਇਹ ਕਿਹੜੇ ਕਿਹੜੇ ਫਰਾਡ ਕਰਦੇ ਸੀ।
ਐਪ ਦਾ ਜ਼ਿਕਰ ਕੀਤਾ ਗਿਆ ਕਿ ਤੁਹਾਡੇ ਵੱਲੋਂ ਜਿਹੜਾ ਐਪ ਦਾ ਜ਼ਿਕਰ ਕੀਤਾ ਗਿਆ ਵੀ ਕਿਸੇ ਐਪ ਰਾਹੀਂ ਵੀ ਵੀ ਲੋਕਾਂ ਠੱਗੀ ਮਾਰਦੇ।
ਹਾਂਜੀ, ਐਪ ਨਹੀਂ ਜੀ, ਇਹ ਅ, ਇੱਕ ਤਾਂ ਸਾਈਬਰ ਫਰਾਡ ਦੇ ਪੈਸੇ ਹੁੰਦੇ ਸੀਗੇ ਤੇ ਇੱਕ ਜਿਹੜੀਆਂ ਬੈਟਿੰਗ ਐਪਸ ਜਿਹੜੀਆਂ ਹੁਣ ਬੈਨ ਹੋ ਗਈਆਂ, ਉਹ ਵੱਖਰੇ ਵੱਖਰੇ ਰੂਪ 'ਚ ਚੱਲ ਰਹੇ ਆ, ਜੋ ਜਿਨ੍ਹਾਂ ਨੂੰ ਕਹਿੰਦੇ ਕ੍ਰਿਕਟ ਵਗੈਰਾ ਤੇ ਤੇ ਹੋਰ ਗੇਮਾਂ ਤੇ ਸੱਟਾ ਲਾਉਣਾ।
ਸਰ, ਜਿਹੜਾ ਰਾਜੂ ਦੀ ਗੱਲ ਕਰੀਏ, ਰਾਜੂ ਕਿੰਨੀ ਦੇਰ ਤੋਂ ਇੱਥੇ ਰਹਿ ਰਿਹਾ ਸੀ?
ਰਾਜੂ ਨਹੀਂ ਇੱਥੇ ਰਹਿ ਰਿਹਾ ਸੀ, ਇੱਥੇ ਜਸਵੀਰ ਤੇ ਯਹੀਆ ਖਾਨ ਰ- ਰਹਿ ਰਹੇ ਸੀ।
ਹਾਂਜੀ। ਉਹ ਕਿੱਥੇ ਰਾਜੂ ਕਿੱਥੇ ਸੀ?
ਹਜੇ ਤੱਕ ਰਾਜੂ ਦੇ ਸਿਰਫ ਸਾਨੂੰ ਕੁਝ ਨੰਬਰ ਮਿਲੇ ਆ ਜੀ। ਅਸੀਂ ਇਹ ਮੈਟਰ ਆਫ ਇਨਵੈਸਟੀਗੇਸ਼ਨ ਹੈ, ਉਹ ਜਦੋਂ ਕੋਈ ਇਹੋ ਜਿਹੀ ਗੱਲ ਸਾਹਮਣੇ ਆਉਂਦੀ ਹੈ, ਜੇ ਰਾਜੂ ਆਇਡੈਂਟੀਫਾਈ ਹੁੰਦਾ, ਤੁਹਾਨੂੰ ਉਸ ਹਿਸਾਬ ਨਾਲ ਬਰੀਫ ਕੀਤਾ ਜਾਊਗਾ।
ਗ੍ਰਿਫਤਾਰ ਕਿੰਨੇ ਬੰਦੇ ਕੀਤੇ ਗਏ?
ਦੋ ਬੰਦੇ ਗ੍ਰਿਫਤਾਰ ਹੋਏ ਆ ਜੀ ਇਹਦੇ 'ਚ।
ਸਰ ਜਿਹੜੇ
ਵਾਰਦਾਤਾਂ ਕਿੰਨੀਆਂ ਕੁ ਹੁਣ ਤੱਕ ਸਾਹਮਣੇ ਆਈਆਂ ਇਹਨਾਂ ਦੀਆਂ ਪੁੱਛਗਿੱਛ 'ਚ?
ਇਹ ਅਹ, ਪਹਿਲਾਂ ਇਹਨਾਂ ਤੇ ਕੋਈ ਪਰਚਾ ਨਹੀਂ ਦਰਜ ਹੈ ਜੀ ਤੇ ਇਹ ਜਿਹਨੂੰ ਕਹਿੰਦੇ ਆ ਇੱਕ ਨਿਵੇਕਲੇ ਕਿਸਮ ਦਾ ਕ੍ਰਾਈਮ ਹੈ, ਜਿਹਨੂੰ ਵਾਈਟ ਕਾਲਰ ਕ੍ਰਾਈਮ ਕਹਿ ਸਕਦੇ ਹਾਂ ਆਪਾਂ। ਇਹ ਇੱਥੇ ਬੈਠ ਕੇ ਤੇ ਜਿਹੜਾ ਉਹ ਠੱਗੀ ਰਾਹੀਂ ਪੈਸਾ ਆਉਂਦਾ ਸੀ, ਉਹਦੀ ਮੈਨੇਜਮੈਂਟ ਕਰਦੇ ਸੀ।
ਸਰ ਜਿਹੜੇ ਸਿੰਮ ਜਾਰੀ ਕੀਤੇ ਗਏ ਆ, ਤੇਰਾਂ ਸਿੰਮ ਫੜੇ ਗਏ, ਉਹ ਕਿਹਨਾਂ ਦੇ ਨਾਮ ਤੇ ਹੈ?
ਹਜੇ ਇਨੀਸ਼ੀਅਲ ਸਟੇਜ ਹੈ ਜੀ। ਅੱਜ ਸਾਨੂੰ ਜਿਵੇਂ ਰਾਤ ਤੇ ਲੇਟ ਆਪਣਾ ਫੋਨ ਕਬਜ਼ੇ 'ਚ ਆਏ, ਅਸੀਂ ਲਏ ਹੈ ਤੇ ਇਹਨਾਂ ਦੀ ਫੋਰੈਂਸਿਕ ਕਰਵਾਈ ਜਾਊਗੀ, ਫੋਨਾਂ ਦੀ ਵੀ ਫੋਰੈਂਸਿਕ ਕਰਵਾਈ ਜਾਊਗੀ, ਸਿਮਸ ਦੀ ਵੀ ਕਰਵਾਈ ਜਾਊਗੀ ਤੇ ਜਿਹੜੀਆਂ ਦੋ ਪੀਓਐਸ ਮਸ਼ੀਨਾਂ ਹੈ, ਉਹ ਦੇਖਿਆ ਜਾਊਗਾ ਵੀ ਇਹ ਕਿਹੜੀ ਫਰਮ ਦੇ ਨਾਮ ਤੇ ਤੇ ਕਿਹੜੇ ਅਕਾਊਂਟ ਨਾਲ ਜੁੜੀਆਂ।
ਸਰ, ਕੀ ਬਠਿੰਡਾ ਦੇ ਵਿੱਚ ਹੋਰ ਵੀ ਇਸ ਤਰ੍ਹਾਂ ਦੇ ਚੱਲ ਰਹੇ ਹੈਗਾ, ਅ, ਜਿਸ ਤਰ੍ਹਾਂ ਗੇਮਿੰਗ ਵਗੈਰਾ ਦੇ ਉੱਤੇ ਅ, ਲੋਕਾਂ ਦੀ ਲੁੱਟ ਵਗੈਰਾ ਹੋ ਰਹੀ ਹੈਗੀ ਹੈ?
ਗੇਮਿੰਗ ਐਪਸ ਆਪਣਾ ਭਾਰਤ ਸਰਕਾਰ ਵੱਲੋਂ ਬਿਲਕੁਲ ਬੈਨ ਕਰ ਦਿੱਤੀਆਂ ਗਈਆਂ ਜੀ ਤੇ ਤੁਹਾਡੇ ਜ਼ਰੀਏ ਮੈਨੂੰ ਲੋਕਾਂ ਤੋਂ ਅਪੀਲ ਹੈ ਵੀ ਜੇ ਕੋਈ ਤੁਹਾਨੂੰ ਕੋਈ ਗੇਮਿੰਗ ਜਾਂ ਇਹੋ ਜਿਹੀ ਐਪ 'ਚ ਇਨਵੈਸਟ ਕਰਨ ਨੂੰ ਕਹਿੰਦਾ ਤਾਂ ਉਸ ਤੋਂ ਬਚੋ, ਇਹ ਫਰਾਡ ਹੈ।
ਸਰ, ਕਿਹੜੇ ਹੋਟਲ ਦੇ ਵਿੱਚ ਫਰਾਡ ਹੋਈ ਸੀ?
ਕਿਹੜਾ ਹੋਟਲ ਸੀ, ਕਿਹੜੀ ਕਿਸ ਜਗ੍ਹਾ ਤੇ?
ਇਹ ਸਟੇਸ਼ਨ ਤੇ ਹੋਟਲ ਸੀਗੇ ਜੀ। ਕੱਲ੍ਹ ਜਿਹੜੀ ਸਾਰੀ ਸਾਡੀ ਹੋਟਲਾਂ ਦੀ ਚੈਕਿੰਗ ਚੱਲ ਰਹੀ ਸੀਗੀ, ਉਹ ਸਟੇਸ਼ਨ ਦੇ ਕੋਲੇ ਜਿਹੜੇ ਛੋਟੇ ਛੋਟੇ ਹੋਟਲ ਬਣੇ ਹੋਏ ਆ, ਉਹਨਾਂ 'ਚ ਸੀ।
ਫਾਰਮੈਲਿਟੀ ਪੂਰੀ ਕੀਤੀ ਹੈ ਇਹਨਾਂ ਦੇ ਵੱਲੋਂ ਹੋਟਲ ਦੀ ਜਿਹੜੀ ਡਾਕੂਮੈਂਟੇਸ਼ਨ?
ਹਾਂਜੀ, ਉੱਥੇ ਇਹਨਾਂ ਨੇ ਆਪਦੇ ਡਾਕੂਮੈਂਟ ਵਗੈਰਾ ਦਿੱਤੇ ਸੀ, ਬਟ ਆਪਦੇ ਰਹਿਣ ਦਾ ਇਹ ਠੋਸ ਕਾਰਨ ਨਹੀਂ ਦੱਸ ਸਕੇ, ਜਿਸ ਕਰਕੇ ਸਾਨੂੰ ਸ਼ੱਕ ਹੋਇਆ।